ਹਾਂਜੀ ਇਹਦੇ ਚ ਮਾਨਯੋਗ ਸਿਟੀ ਸਰਵਲੋਂ ਜੋ ਸਾਨੂੰ ਹਦਾਇਤਾਂ ਟ੍ਰੈਫਿਕ ਨੂੰ ਸਚਾਰੂ ਰੂਪ ਵਿੱਚ ਚਲਾਉਣ ਦੀਆਂ ਉਹ ਸਾਨੂੰ ਮਿਲੀਆਂ ਹੋਈਆਂ ਨੇ ਜਿਹਦੇ ਸਬੰਧ ਚ ਹਾਈ ਫੁੱਟਬਾਲ ਏਰੀਆ ਜਿਹੜਾ ਸਿਲੈਕਟ ਕੀਤੇ ਗਏ ਆ 15 ਉਹਦੇ ਜਿੱਥੇ-ਜਿੱਥੇ ਕੋਈ ادارے ਦੀ ਜਿੱਦੀ ਕੋਈ ਪਾਰਕਿੰਗ ਨਹੀਂ ਹੈਗੀ ਤੇ ਉਹਦੇ ਕਰਕੇ ਰਸ਼ ਪੈਂਦਾ ਹੈ ਜਿਸ ਦੇ ਨਾਲ ਸਾਡਾ ਟ੍ਰੈਫਿਕ ਜਿਹੜਾ ਪ੍ਰਭਾਵਿਤ ਹੁੰਦਾ ਬਹੁਤ ਜ਼ਿਆਦਾ ਆਮ ਪਬਲਿਕ ਨੂੰ ਜਿਹੜਾ ਉਥੋਂ ਨੰਗਣ ਚ ਪ੍ਰੋਬਲਮ ਆਂਦੀ ਆ ਤੇ ਉਹਨਾਂ ਨੂੰ ਅਸੀਂ ਅੱਜ ਇੱਕ ਇੱਕ ਫਸਟ ਨੋਟਿਸ ਇਸ਼ੂ ਕਰ ਰਹੇ ਆ ਜਿਸ ਤਰ੍ਹਾਂ ਹੁਣ ਅਸੀਂ ਤੁਸੀਂ ਪਿੱਛੇ ਦੇਖਿਆ ਹੋਣਾ ਅਸੀਂ ਹਕੀਕਤ ਵਾਲੇ ਦੇ ਕਿਹਾ ਸੀ ਇੱਕ ਸਨੋਂ ਅੱਗੇ ਇਨਫੋਰਮੇਸ਼ਨ ਮਿਲੀ ਡੀਮਾਰਟਸ ਵੀ ਬਹੁਤ ਰਸ਼ ਹੁੰਦਾ ਹੈ ਫੁੱਟਬਾਲ ਏਰੀਆ ਹਾਈ ਫੁੱਟਬਾਲ ਏਰੀਆ ਤੇ ਅੱਗੇ ਕਾਫੀ ਹੈਗੇ ਆ ਜੋ ਅਸੀਂ ਸਿਲੈਕਟ ਕੀਤੇ ਹੋਏ ਆ ਉਹਨਾਂ ਦੇ ਉਹਨਾਂ ਨੂੰ ਅਸੀਂ ਅੱਜ ਨੋਟਿਸ ਪ੍ਰੋਵਾਈਡਰ ਵਾਲਾ ਵੀ ਹੈਗਾ ਸਰ ਰਾਤ ਨੂੰ ਬਹੁਤ ਰਸ਼ ਹੁੰਦਾ ਹਾਂ ਹਾਂ ਉਹਨਾਂ ਨੂੰ ਅਸੀਂ 10 ਦਿਨ ਪਹਿਲਾਂ ਦਿੱਤਾ ਹੋਇਆ ਨੋਟਿਸ ਠੀਕ ਹੈ ਜੀ ਉਹਨਾਂ ਨੂੰ ਫਸਟ ਨੋਟਿਸ ਰੀਸੀਵ ਹੋ ਚੁੱਕਿਆ ਕਿਉਂਕਿ ਇਹ ਸਾਡੀ ਨੋ ਟੋਲਰੈਂਸ ਜੋ ਆਲਰੇਡੀ ਡਿਕਲੇਅਰ ਕੀਤੀ ਆ ਨੋਟਿਸ ਸਾਡੇ ਫਸਟ ਨੋਟਿਸ ਇਹ ਹੁੰਦਾ ਵੀ ਤੁਸੀਂ ਜਿਹੜਾ ਇਹਨੂੰ ਆਪਣਾ ਜਿਹੜਾ ਸਮਾਨ ਲਗਾਇਆ ਏ ਜਾਂ ਤੁਸੀਂ ਇੱਥੇ ਤੁਹਾਡੇ ਰਸ਼ ਪੈਂਦਾ ਏ ਗੱਡੀਆਂ ਦਾ ਉਹਨਾਂ ਨੂੰ ਤੁਸੀਂ ਆਪਣਾ ਕੋਈ ਲਗਾ ਕੇ ਜਾਂ ਆਪਣੀ ਪਾਰਕਿੰਗ ਕਰੋ ਜਾਂ ਇਹਨਾਂ ਨੂੰ ਠੀਕ ਤਰ੍ਹਾਂ ਤੇ ਆਪਣਾ ਸਮਾਨ ਅੰਦਰ ਰੱਖੋ ਐਨਕ੍ਰੋਚਮੈਂਟ ਨਾ ਕਰੋ ਤੇ ਉਹ ਨੋਟਿਸ ਅਸੀਂ ਤਿੰਨ ਸਰਵ ਕਰਨੇ ਆ ਉਸ ਤੋਂ ਬਾਅਦ ਉਹਨਾਂ ਤੇ ਜਿਹੜਾ ਏ 188 ਜੀ ਦਾ ਪਰਚਾ ਵੀ ਅਗਲੀ ਵਾਰ ਪਰਚਾ ਸਰੇ ਕਿ ਫਾਈਨ ਵੀ ਕਰਦੇ ਹੋ ਕਿ ਪਰਚਾ ਹੀ ਜਾਂਦਾ ਵੱਲਾ ਹਾਂ ਨਹੀਂ ਇਹਦਾ ਪਰਚਾ ਵੀ ਹੁੰਦਾ ਪਰਚਾ ਹੀ ਉਹ 3 ਨੋਟਿਸ ਤੋਂ ਬਾਅਦ ਹੋਏਗਾ ਆਫਟਰ 3 ਨੋਟਿਸ ਉਹ ਸਰ ਕਿੱਦਾਂ ਦੀ ਕਾਰਵਾਈ ਕੀਤੀ ਜਾਊਗੀ ਇਹਨਾਂ ਦੇ ਚਾਰ ਦਿਨ ਉਹ ਫਿਰ ਨਹੀਂ ਆਦਰਵਾਈਸ ਦਾ ਸਾਡੇ ਜਿਹੜੇ ਨੋਟਿਸ ਦਿੰਨੇ ਆ ਅਸੀਂ ਤਾਂ ਕਾਫੀ ਦੇਖਿਆ ਵੀ ਉਹ ਕਾਫੀ ਜਗ੍ਹਾ ਤੇ ਉਹ ਫਸਟ ਨੋਟਿਸ ਤੇ ਹੀ ਆਪਣਾ ਜਿਹੜਾ ਸਮਾਨ ਵਗੈਰਾ ਚੱਕ ਲੈਂਦੇ ਆ ਕਾਫੀ ਜਗ੍ਹਾ ਤੇ ਸਾਨੂੰ ਇਹ ਬਹੁਤ ਅੱਛੀ ਸਾਡੀ ਡਰਾਈਵ ਸੀਗੀ ਜਿਹਦੇ ਨਾਲ ਸਾਨੂੰ ਬਹੁਤ ਅੱਛਾ ਇਹਦਾ ਹੰਗਾਰਾ ਮਿਲਿਆ ਹੈ ਇਹਦੇ ਨਾਲ ਫਸਟ ਨੋਟਿਸ ਤੇ ਹੀ ਉਹ ਸਮੇਤਾਰ ਲੋਕ ਨੇ ਉਹ ਆਪਣਾ ਸਮਾਨ ਪਿੱਛੇ ਕਰ ਲੈਂਦੇ ਆ ਆਪਣੀ ਜਿਹੜੀ ਪਾਰਕਿੰਗ ਆ ਜਿਹੜੀ ਪਬਲਿਕ ਦੀ ਉਹ ਖਾਲੀ ਹੋ ਜਾਂਦੀ ਹੈ ਇਹ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ ਆਹ ਐਕਸੀਡੈਂਟ ਤਾਂ ਚਲੋ ਇੱਥੇ ਸਲੋ ਰੋਡ ਚੱਲਦੀ ਇੱਥੇ ਤਾਂ ਐਕਸੀਡੈਂਟ ਨਹੀਂ ਹੁੰਦੇ ਪਰ ਉਹਦੇ ਨਾਲ ਟ੍ਰੈਫਿਕ ਜਾਮ ਹੁੰਦਾ ਜਿੰਨਾ ਲੋਕਾਂ ਦਾ ਸਮਾਂ ਬਰਬਾਦ ਹੁੰਦਾ ਤੇਲ ਜਿਆਦਾ ਕੰਜ਼ਮਪਸ਼ਨ ਹੁੰਦੀ ਆ ਸਮਾਂ ਬਰਬਾਦ ਹੁੰਦਾ ਮੇਨ ਰੋਡ ਆ ਡੀ ਐਮ ਸੀ ਹਾਂ ਮੇਨ ਰੋਡ ਆ ਡੀ ਐਮ ਸੀ ਯੈਸ ਦੈਟ ਦੈਟਸ ਰੀਜ਼ਨ ਆਦਰਵਾਈਜ਼ ਐਕਸੀਡੈਂਟ ਨਹੀਂ ਹੁੰਦਾ ਕਿਉਂਕਿ ਇੱਥੇ ਤਾਂ 20 ਤੋਂ 30 ਦੀ ਸਪੀਡ ਤੇ ਉਹਨਾਂ ਨੇ ਚੱਲਣਾ ਹੈ ਕਿਹੜੇ ਕਿਹੜੇ ਏਰੀਆ ਜਿਹੜੇ ਕਿ ਤੁਸੀਂ ਮਤਲਬ ਨੋਟਿਸ ਹੋਵੇ ਜਾਂ ਕਿਹੜੇ ਕਿਹੜੀ ਵਿੱਚ ਜਿਹੜਾ ਟ੍ਰੈਫਿਕ ਉਹ ਸਾਡੇ ਅਲੱਗ-ਅਲੱਗ ਹੈ ਜ਼ੋਨ 1 ਚ ਲੱਗਨੇ ਜ਼ੋਨ ਇੱਕ ਦੋ ਅਸੀਂ ਦੇਣ ਜਾ ਰਹੇ ਹਾਂ ਨੋਟਿਸ ਕਿ ਬੇਕੀ ਸਰ ਮੈਸੇਜ ਹੋ ਗਏ ਜਿੰਨੇ ਦੁਕਾਨਦਾਰ ਨੇ ਹਾਂਜੀ ਸਰ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੁਕਾਨਦਾਰਾਂ ਨੂੰ ਇਹ ਅਪੀਲ ਆ ਕਿ ਟ੍ਰੈਫਿਕ ਪੁਲਿਸ ਲੁਧਿਆਣਾ ਵੱਲੋਂ ਜਿਹੜਾ ਹੈ ਤੁਸੀਂ ਜਿਹੜਾ ਆਪਣੇ ਦੁਕਾਨਾਂ ਦੇ ਅੱਗੇ ਸਮਾਨ ਨਾ ਰੱਖੋ ਉੱਥੇ ਤੁਹਾਡੇ ਜਿਹੜੇ ਆ ਗਾਹਕ ਆ ਕੇ ਆਪਣੇ ਵਹੀਕਲ ਲਾਣ ਤਾਂ ਕਿ ਉਹ ਰੋਡ ਤੇ ਵਹੀਕਲ ਨਾ ਲਾਉਣ ਗਾਹਕ ਤੁਹਾਡੇ ਜਿਆਦਾ ਆਉਣ ਤੇ ਤੁਹਾਡੀ ਜਿਆਦਾ ਸੇਲ ਵਧੇ ਅਸੀਂ ਤਾਂ ਕਿਸੇ ਦਾ ਨਹੀਂ ਉਹ ਕਹਿ ਰਹੇ ਵੀ ਕਿ ਤੁਕੇ ਬਿਜ਼ਨਸ ਨੂੰ ਨਹੀਂ ਹਰਟ ਕਰਨਾ ਚਾਹਦੇ ਪਰ ਤੁਸੀਂ ਆਪਣਾ ਜਿਹੜਾ ਸਮਾਨ ਰੱਖਿਆ ਹੁੰਦਾ ਦੁਕਾਨਾਂ ਦੇ ਬਾਹਰ ਉਹ ਨਾ ਰੱਖੋ ਉੱਥੇ ਤੁਹਾਡਾ ਵੀਕਲ ਪਾਰਕ ਹੋਵੇ ਤੁਹਾਡੇ ਗਾਹਕ ਦਾ ਵੀਕਲ ਪਾਰਕ ਹੋਵੇ ਸਰ ਦੇਖਣ ਨੂੰ ਕੋਈ ਸ਼ਿਕਾਇਤ ਨਹੀਂ ਕਰਦਾ ਵੀ ਦੁਕਾਨਦਾਰ ਜਿਆਦਾ ਘੰੂ ਚੱਲੋ ਦੁਕਾਨ ਚ ਸ਼ਿਕਾਇਤ ਜਿਆਦਾ ਨਹੀਂ ਨਹੀਂ ਉਹ ਅਸੀਂ ਆਪ ਦੇਖਦੇ ਹਾਂ ਜੀ ਦੁਕਾਨ ਸ਼ਿਕਾਇਤ ਵਾਲੀ ਕੋਈ ਗੱਲ ਨਹੀਂ ਉਹ ਅਸੀਂ ਆਪ ਦੇਖਦੇ ਕਿਹੜਾ ਦੁਕਾਨਦਾਰ ਕਰ ਰਿਹਾ ਵਾਇਲੈਂਸ ਥੈਂਕ ਯੂ ਥੈਂਕ ਯੂ ਸਰ